ਸੱਚਖੰਡ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਵਿੱਚ ਬਹੁਤ ਹੀ ਸਤਿਕਾਰਯੋਗ ਸਥਾਨ ਹੈ ਬੁੰਗਾ ਰਾਮਗੜ੍ਹੀਆ। ਇਹ ਬੁੰਗੇ ਸਿੱਖ ਇਤਿਹਾਸ ਨਾਲ ਬਹੁਤ ਵੱਡੀ ਸਥਾਨ ਰੱਖਦੇ ਹਨ। ਨਾਲ ਦੀ ਨਾਲ ਹੀ ਇਹਨਾਂ ਬੁੰਗਿਆਂ ਦੇ ਰਾਹੀਂ ਆਪਾਂ ਇੱਕ ਚੀਜ਼ ਦੇ ਦਰਸ਼ਨ ਕਰਾਂਗੇ, ਤਖ਼ਤੇ ਤਾਊਸ, ਜਿਹੜੀ ਸਿੱਖ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਜੀ, ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਜੀ, ਸਰਦਾਰ ਬਘੇਲ ਸਿੰਘ ਜੀ, ਸਰਦਾਰ ਮਹਾਂ ਸਿੰਘ ਜੀ ਅਤੇ ਹੋਰ ਬਹੁਤ ਸਾਰੇ ਸਿੱਖ ਜਿਹੜੇ ਸੀ, ਉਹਨੂੰ ਦਿੱਲੀ ਦੇ ਲਾਲ ਕਿਲ੍ਹੇ ਚੋਂ ਖਿੱਚ ਕੇ ਲੈ ਕੇ ਆਏ ਸੀ, ਧੂਹ ਕੇ ਲੈ ਕੇ ਆਏ ਸੀ, ਜਿਸ ਉੱਪਰ ਔਰੰਗਜ਼ੇਬ ਬੈਠਦਾ ਸੀ। ਤੁਸੀਂ ਜਦੋਂ ਲੰਗਰ ਵਾਲੀ ਸਾਈਡ ਨੂੰ ਜਾਓਗੇ ਨਾ, ਉਹਦੇ ਨਾਲ ਹੀ ਇਹ ਬੁੰਗੇ ਤੁਹਾਨੂੰ ਵੇਖਣ ਨੂੰ ਮਿਲਣਗੇ। ਅੱਜ ਅਸੀਂ ਆਪਣੇ ਪਰਿਵਾਰ ਦੇ ਨਾਲ ਇਸ ਸਥਾਨ ਵੱਲ ਆ ਰਹੇ ਹਾਂ ਜਿੱਥੇ ਤਖ਼ਤੇ ਤਾਊਸ ਸੀ। ਮੈਂ ਤੁਹਾਡਾ ਆਪਣਾ principal Bachittar Singh Tarsikka। ਜਦੋਂ ਵੀ ਤੁਸੀਂ ਸੱਚਖੰਡ ਦਰਬਾਰ ਸਾਹਿਬ ਆਓ ਤਾਂ ਜ਼ਰੂਰ ਇਹ ਬੁੰਗੇ ਵੇਖਣ ਆਉਣਾ ਤੇ ਨਾਲੇ ਤਖ਼ਤੇ ਤਾਊਸ ਵੀ ਦੇਖਣ ਆਉਣਾ। ਇੱਥੇ ਬਹੁਤ ਹੀ ਸੋਹਣੇ ਤੁਹਾਨੂੰ ਜਿਹੜੇ ਬੁੰਗੇ ਨੇ ਵੇਖਣ ਨੂੰ ਮਿਲਣਗੇ, ਸਾਡੇ ਵੱਡਿਆਂ ਦੇ, ਰਾਜਿਆਂ ਮਹਾਰਾਜਿਆਂ ਦੇ ਜਰਨੈਲਾਂ ਨਾਲ ਸੰਬੰਧਿਤ, ਜਿਨ੍ਹਾਂ ਜਰਨੈਲਾਂ ਨੇ ਬਹੁਤ ਵੱਡੀਆਂ ਸੇਵਾਵਾਂ ਦਿੱਤੀਆਂ ਨੇ। ਆਓ ਆਪਾਂ ਦੇਖਦੇ ਹਾਂ ਤਖ਼ਤੇ ਤਾਊਸ, ਜਿਸ ਉੱਪਰ ਔਰੰਗਜ਼ੇਬ ਬੈਠਦਾ ਸੀ। ਆਪਾਂ ਜਦੋਂ ਉੱਦਣ ਦਿੱਲੀ ਦੇ ਲਾਲ ਕਿਲ੍ਹੇ 'ਚ ਗਏ ਸਾਂ ਤਾਂ ਉੱਥੋਂ ਆਪਾਂ ਗੱਲ ਕੀਤੀ ਸੀ ਨਾ ਤਖ਼ਤੇ ਤਾਊਸ ਦੀ। ਇਹ ਉਹ ਤਖ਼ਤੇ ਤਾਊਸ ਹੈ ਜਿਹਨੂੰ ਜਿਹੜੇ ਸਿੰਘ ਸਨ, ਸਰਦਾਰ ਜੱਸਾ ਸਿੰਘ ਰਾਮਗੜ੍ਹੀਆ, ਜੱਸਾ ਸਿੰਘ ਆਹਲੂਵਾਲੀਆ ਜੀ, ਸਰਦਾਰ ਬਘੇਲ ਸਿੰਘ ਜੀ, ਸਰਦਾਰ ਮਹਾਂ ਸਿੰਘ ਜੀ, ਜਿਹੜੇ ਪੁੱਟ ਕੇ ਲੈ ਕੇ ਆਏ, ਧੂਹ ਕੇ ਲੈ ਕੇ ਆਏ ਸੀ। ਇਤਿਹਾਸਕ ਪੰਨਿਆਂ ਦੇ ਮੁਤਾਬਕ ਉਹਨੂੰ ਘੋੜੇ ਦੇ ਮਗਰ ਜਿਹੜੀ ਇਹ ਸਿੱਲ ਆਪਾਂ ਵੇਖ ਰਹੇ ਹਾਂ ਰੈੱਡ ਕਲਰ ਦੀ, ਇਹ ਉਹ ਸਿੱਲ ਆ ਜਿਸ ਤੇ ਔਰੰਗਜ਼ੇਬ ਲਾਲ ਕਿਲ੍ਹੇ ਦੇ ਵਿੱਚ ਦੀਵਾਨੇ ਆਮ 'ਚ ਬੈਠ ਕੇ ਜਿਹੜਾ ਸੀ ਉਹ ਲੈਕਚਰ ਕਰਦਾ ਹੁੰਦਾ ਸੀ, ਕਿਉਂਕਿ ਸਿੱਖ ਜਿਹੜੇ ਨੇ ਉਹ ਕਦੀ ਵੀ ਭਾਜੀ ਨਹੀਂ ਰਹਿਣ ਦਿੰਦੇ। ਜਦੋਂ ਵੀ ਤੁਸੀਂ ਸੱਚਖੰਡ ਦਰਬਾਰ ਸਾਹਿਬ ਆਓ ਅੰਮ੍ਰਿਤਸਰ, ਤਾਂ ਤੁਸੀਂ ਇਹਨਾਂ ਬੁੰਗਿਆਂ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਵੇਖ ਸਕਦੇ ਹੋ। ਤੇ ਅਨਮੋਲਜੀਤ ਸਿੰਘ ਵੀ ਵੇਖ ਰਿਹਾ ਤੇ ਬੜੇ ਆਰਾਮ ਦੇ ਨਾਲ। ਪਰ ਕਿੰਨਾ ਚੰਗਾ ਹੋਵੇ ਜੇ ਤਖ਼ਤੇ ਤਾਊਸ ਜਿਹੜੀ ਏ, ਇਹ ਥੱਲੇ ਹੋਵੇ, ਜਿੱਥੇ ਵੱਧ ਤੋਂ ਵੱਧ ਸਿੱਖ ਵੇਖ ਸਕਣ, ਸਿੱਖ ਹਿਸਟਰੀ ਨੂੰ ਜਾਣ ਸਕਣ ਕਿ ਇਹਦਾ ਸੰਬੰਧ ਕੀ ਆ। ਇਹਨੂੰ ਇੰਨਾ ਉੱਚਾ ਦਰਬਾਰ ਸਾਹਿਬ 'ਚ ਰੱਖਣਾ ਮੈਂ ਸਮਝਦਾ ਚੰਗੀ ਗੱਲ ਨਹੀਂ। ਇਹਨੂੰ ਦਰਬਾਰ ਸਾਹਿਬ ਤੋਂ ਉੱਚਾ ਕਰਕੇ ਰੱਖਿਆ ਗਿਆ, ਇਹ ਬੜੀ ਗਲਤ ਗੱਲ ਆ। ਇਹਨੂੰ ਥੱਲੇ ਰੱਖਣਾ ਚਾਹੀਦਾ, ਪੈਰਾਂ 'ਚ ਰੱਖਣਾ ਚਾਹੀਦਾ। ਇਹਦਾ ਥਾਂ ਪੈਰਾਂ 'ਚ ਆ, ਇਹਦਾ ਥਾਂ ਉੱਚਾ ਨਹੀਂ ਹੋਣਾ ਚਾਹੀਦਾ। ਤੁਸੀਂ ਵੇਖ ਸਕਦੇ ਹੋ ਸੱਚਖੰਡ ਦਰਬਾਰ ਸਾਹਿਬ ਦੇ ਪਿਛਲੇ ਪਾਸੇ ਕਿ ਇਹ ਜਿਹੜੀ ਆ ਛਿੱਲ ਉੱਚੀ ਪਈ ਆ, ਇਹ ਕਦਮਾਂ 'ਚ ਹੋਣੀ ਚਾਹੀਦੀ, ਜਿੱਥੇ ਜੱਸਾ ਸਿੰਘ ਰਾਮਗੜ੍ਹੀਆ, ਜੱਸਾ ਸਿੰਘ ਆਹਲੂਵਾਲੀਆ ਸਾਹਿਬ, ਸਰਦਾਰ ਬਘੇਲ ਸਿੰਘ ਹੁਣਾਂ ਨੇ ਪੁੱਟ ਕੇ ਲਿਆਂਦੀ ਸੀ। ਇਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਸ ਵਿਸ਼ੇ ਵੱਲ ਧਿਆਨ ਦੇਣਾ ਚਾਹੀਦਾ। ਇਸ ਛਿੱਲ ਨੂੰ ਪੈਰਾਂ 'ਚ ਹੀ ਰੱਖਣਾ ਚਾਹੀਦਾ ਆ, ਤਾਂ ਕਿ ਹਰ ਇੱਕ ਦੇ ਉੱਤੋਂ ਦੀ ਪੈਰ ਲੰਘਣ ਤੇ ਔਰੰਗਜ਼ੇਬ ਨੇ ਜੋ ਅੱਤਿਆਚਾਰ ਕੀਤਾ ਸੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਉੱਪਰ, ਭਾਈ ਸਤੀ ਦਾਸ, ਭਾਈ ਮਤੀ ਦਾਸ, ਭਾਈ ਦਿਆਲਾ ਜੀ, ਉਹਦਾ ਸਿੱਖਾਂ ਨੂੰ ਅਹਿਸਾਸ ਹੁੰਦਾ ਰਵੇ। ਮੈਂ ਤੁਹਾਡਾ ਆਪਣਾ principal Bachittar Singh Tarsikka। Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।